ਕੂਲ ਲਿਪ ਹੋ ਗਈ ਭਾਜੀ, ਸਿੱਧੀ ਸਿੰਪਲ ਭਾਸ਼ਾ ਚ ਕਹਿ ਲਓ ਜਰਦਾ, ਤੰਬਾਕੂ।
ਹੂੰ
ਇਹ ਜਰਦਾ ਹੀ ਹੈ, ਬਸ ਉਹਨੂੰ ਥੋੜਾ ਜਿਹਾ ਮਾਡਰਨਾਈਜ਼ ਕਰਤਾ, ਉਹਨੂੰ ਥੋੜਾ ਜਿਹਾ ਸੋਫਿਸਟੀਕੇਟ ਕਰਤਾ। ਇਹਨੂੰ ਕੂਲ ਲਿਪ ਸਰਾਣੀਆਂ ਕਹਿ ਦਿੰਦੇ ਨੇ, ਥੈਲੀਆਂ ਕਹਿ ਦਿੰਦੇ ਨੇ, ਹੈ ਨਾ ਜੀ?
ਸਰਾਣੀਆਂ ਥੈਲੀਆਂ ਕਰਨ।
ਤੇ ਉਹ ਤੁਸੀਂ ਰੱਖ ਲੈਂਦੇ ਆ ਇੱਥੇ, ਤਾਂ ਉਹਦੇ 'ਚ ਬਹੁਤ ਸਾਰੇ ਇਦਾਂ ਦੇ ਕੈਮੀਕਲਸ ਪਾਏ ਜਾਂਦੇ ਆ ਜਿਹੜੇ ਕਿ ਜਿਵੇਂ ਜਰਦਾ ਹੋ ਗਿਆ, ਉਹਦੇ 'ਚ ਚੂਨਾ ਪਾਇਆ ਜਾਂਦਾ ਹੈ।
ਹੂੰ
ਉਹ ਤੁਸੀਂ ਜਿੱਥੇ ਰੱਖਦੇ ਹੋ ਉਸ ਏਰੀਏ ਦਾ ਜਿਹੜਾ ਟਿਸ਼ੂ ਹੈ ਤੁਹਾਡਾ, ਤੁਹਾਡਾ ਮਸੂੜਾ ਹੈ, ਉਹਨੂੰ ਉਹਨੇ ਏਰੀਏ ਤੋਂ ਸਾੜਨਾ ਸ਼ੁਰੂ ਕਰ ਦਿੰਦਾ।
ਹੂੰ
ਪਹਿਲਾਂ ਤਾਂ ਤੁਹਾਨੂੰ ਇਰੀਟੇਸ਼ਨ ਹੁੰਦੀ ਹੈ। ਦੇਖੋ, ਮੈਨੂੰ ਨਹੀਂ ਪਤਾ ਉਹਦੀ ਕੀ ਕਿੱਕ ਮਿਲਦੀ ਹੈ ਜਾਂ ਕੀ ਉਹਨਾਂ ਨੂੰ ਮਜ਼ਾ ਆਉਂਦਾ ਜਾਂ ਸਵਾਦ ਆਉਂਦਾ, ਉਹ ਗੱਲ ਅਲੱਗ ਹੈ, ਪਰ ਉੱਥੇ ਰੱਖਣ ਨਾਲ ਉਹਨਾਂ ਏਰੀਆ ਜਿਹੜਾ ਤੁਹਾਡਾ ਉਹ ਮਰਨਾ ਸ਼ੁਰੂ ਹੋ ਜਾਂਦਾ ਹੈ। ਬਹੁਤ ਸਲੋ ਪ੍ਰੋਸੈਸ ਹੁੰਦਾ ਹੈ। ਉੱਥੇ ਇੱਕ ਵਾਰੀ ਫਿਰ ਜਦੋਂ ਮਰ ਜਾਂਦਾ, ਉਹ ਨੈਕਰੋਸਿਸ ਹੋ ਜਾਂਦੀ ਉਹਨੇ ਟਿਸ਼ੂ ਦੀ, ਚਿੱਟਾ ਹੋ ਜਾਂਦਾ ਉਹ। ਫਿਰ ਲੋਕੀ ਕੀ ਕਰਦੇ, ਉਹਨੂੰ ਹਲਕੀ ਫੁਲਕੀ ਜਲਨ ਹੁੰਦੀ ਹੈ ਤਾਂ ਉੱਥੋਂ ਸ਼ਿਫਟ ਕਰਕੇ ਉਹ ਦੂਜੀ ਜਗ੍ਹਾ ਤੇ ਲੈ ਜਾਂਦੇ ਆ। ਇੱਧਰ ਪ੍ਰੋਬਲਮ ਆ ਗਈ, ਇੱਧਰ ਲੈ ਜਾਂਦੇ, ਇੱਥੋਂ ਪ੍ਰੋਬਲਮ ਆ ਗਈ, ਇੱਥੇ ਲੈ ਜਾਂਦੇ ਆ। ਤਾਂ ਉਹ ਏਰੀਏ ਉਹਦੇ ਸਾਰੇ ਹੌਲੀ ਹੌਲੀ ਮਤਲਬ ਖਰਾਬ ਕਰ ਲਏ। ਜਦੋਂ ਇੱਕ ਇਹ ਇਰੀਟੇਸ਼ਨ ਹੋ ਗਈ ਭਾਜੀ, ਕੰਟੀਨਿਊਸ ਇਰੀਟੇਸ਼ਨ, ਕੰਟੀਨਿਊਸ ਇਰੀਟੇਸ਼ਨ ਤੁਹਾਡੀ ਬਾਡੀ 'ਚ ਕਿਤੇ ਵੀ ਹੈ, it can cause cancer. ਤੁਹਾਡੇ ਤੰਬਾਕੂ ਦੇ ਵਿੱਚ ਜਿਹੜਾ ਉਹ ਚੂਨਾ ਹੋ ਗਿਆ, ਉਹਦੇ ਵਿੱਚ ਇਦਾਂ ਦੇ ਕੈਮੀਕਲਸ ਨੇ ਜਿਹੜਾ ਤੁਹਾਡੇ ਇਰੀਟੇਸ਼ਨ ਕਰਦਾ, ਸਾੜ ਦਿੰਦਾ। ਜਿਹੜੀ ਚੀਜ਼ ਤੁਹਾਨੂੰ ਦਰਦ ਕਰਦੀ ਹੈ ਸ਼ੁਰੂ 'ਚ, ਉਹ ਤੁਹਾਡੇ ਲਈ ਚੰਗੀ ਹੈ। ਜਿੱਥੇ ਤੁਹਾਨੂੰ ਪਤਾ ਕਿ ਯਾਰ ਮੇਰਾ ਖਰਾਬ ਹੋ ਰਿਹਾ ਪਰ ਮੈਨੂੰ ਦਰਦ ਨਹੀਂ ਹੋ ਰਿਹਾ, ਉਹ ਮਾੜੀ ਹੈ। ਬਹੁਤ ਸਾਰੇ ਲੋਕਾਂ ਨੂੰ ਜਦੋਂ ਅਸੀਂ ਦੱਸਦੇ ਹਾਂ ਕਿ ਭਾਜੀ ਤੁਹਾਡੀ ਆਹ ਪ੍ਰੋਬਲਮ ਹੋ ਗਈ ਹੈ ਇੱਥੇ ਇੱਦਾਂ, ਕਈ ਵਾਰੀ ਉਹ ਸਾਨੂੰ ਉਲਟਾ ਸਵਾਲ ਕਰਦੇ ਕਿ ਡਾਕਟਰ ਸਾਹਿਬ ਮੈਨੂੰ ਕੋਈ ਦਰਦ ਤਕਲੀਫ ਤੇ ਹੈ ਨਹੀਂ। ਕਿਉਂਕਿ ਭਾਜੀ ਉੱਥੇ ਦਰਦ ਤਕਲੀਫ ਨਹੀਂ, ਇਸੇ ਕਰਕੇ ਤੁਹਾਨੂੰ ਸਮਝਣਾ ਚਾਹੀਦਾ ਹੈ, ਜਿੰਨਾ ਛੇਤੀ ਇਹਨੂੰ ਛੱਡ ਸਕਦੇ ਹੋ ਛੱਡ ਦਿਓ। ਇਹ ਕਹਿਣ ਦੀਆਂ ਗੱਲਾਂ ਨੇ ਕਿ ਜਿਹੜਾ ਖਾਵੇ ਜਰਦਾ ਸੌ ਸਾਲ ਨਹੀਂ ਮਰਦਾ,
ਕਹਾਵਤਾਂ ਬਣੀਆਂ ਆ ਬਜਾਏ।
ਪਰ ਇਦਾਂ ਹੈ ਨਹੀਂ।
ਹੂੰ
ਠੀਕ ਹੈ ਜੀ। ਬਹੁਤ ਸਾਰੇ ਕੇਸਸ ਨੇ ਮੇਰੇ ਕੋਲੇ, ਰੂਟੀਨ ਦੇ ਵਿੱਚ ਅਸੀਂ ਚੈੱਕ ਕਰਦੇ ਹਾਂ, ਸਰਜਰੀਜ਼ ਲਈ ਦੇਖਦੇ ਹਾਂ, ਪੂਰੇ ਦੇ ਪੂਰੇ ਭਾਜੀ ਜਬਾੜੇ ਨਿਕਲ ਜਾਂਦੇ ਆ, ਉੱਪਰਲਾ ਜਬਾੜਾ ਨਿਕਲ ਜਾਂਦਾ, ਇੱਕ ਬੰਦੇ ਮਤਲਬ ਇੱਥੇ ਤੱਕ ਵੀ ਨਿਕਲ ਗਿਆ, ਉਹਦੀ ਅੱਖ ਨੂੰ ਸਪੋਰਟ ਕਰਨ ਲਈ ਅਲੱਗ ਤੋਂ ਕੁਝ ਪਾਣਾ ਪਿਆ ਤਾਂ ਜੋ ਉਹਦੀ ਅੱਖ ਉੱਤੇ ਖੜੇ। ਮੂੰਹ ਦਾ ਕੈਂਸਰ ਇੱਕ ਐਦਾਂ ਦਾ ਕੈਂਸਰ ਹੈ ਜਿਹੜਾ ਹੋਣ ਤੋਂ ਪਹਿਲਾਂ ਤੁਹਾਨੂੰ ਲੱਛਣ ਦਿੰਦਾ ਹੈ, ਉਹਨੂੰ ਕਹਿੰਦੇ ਨੇ ਪ੍ਰੀ ਕੈਂਸਰਸ ਕੰਡੀਸ਼ਨਸ। ਬਾਕੀ ਸਰੀਰ 'ਚ ਕਿਤੇ ਕੈਂਸਰ ਹੋਊਗਾ ਤੁਹਾਨੂੰ ਪਤਾ ਨਹੀਂ ਲੱਗੇਗਾ, ਪਰ ਮੂੰਹ ਦਾ ਕੈਂਸਰ ਤੁਹਾਨੂੰ ਲੱਛਣ ਦੇਗਾ। ਤੁਹਾਡੀ ਜੀਭ ਦੇ ਉੱਤੇ ਚਿੱਟਾ ਜੰਮਦਾ ਰਹੂਗਾ, ਤੁਸੀਂ ਠੀਕ ਕਰਾਓਗੇ ਨਹੀਂ ਠੀਕ ਹੋਏਗਾ, ਬਾਰ-ਬਾਰ ਜੰਮ ਰਿਹਾ, ਕੈਂਡੀਡੀਆਸਿਸ ਕਹਿੰਦੇ ਨੇ ਇਹਨੂੰ।
ਦੇਗਾ।
ਤੁਹਾਡੇ ਮੂੰਹ 'ਚ ਛਾਲੇ ਹੋ ਰਹੇ ਨੇ, ਤੁਸੀਂ ਦਵਾਈ ਲੈ ਲਈ ਠੀਕ ਹੋ ਗਏ ਤਾਂ it's okay, ਪਰ ਛਾਲੇ ਹੋ ਹੀ ਰਹੇ ਨੇ, ਤੁਸੀਂ ਦਵਾਈਆਂ ਲਈ ਜਾਂਦੇ ਹੋ, ਛਾਲੇ ਨਹੀਂ ਠੀਕ ਹੋ ਰਹੇ। ਤੁਸੀਂ ਡਾਕਟਰ ਕੋਲ ਜਾਓ, ਡਾਕਟਰ ਦੇਖੇਗਾ ਕੀ ਤੁਹਾਡੇ ਦੰਦ ਦਾ ਕੋਈ ਹਿੱਸਾ ਤਿੱਖਾ ਤਾਂ ਨਹੀਂ, ਜੇ ਤਿੱਖਾ ਤਾਂ ਉਹਨੂੰ ਗ੍ਰਾਈਂਡ ਕਰ ਦੇਗਾ, ਰਾਉਂਡ ਆਫ ਕਰ ਦੇਗਾ।
ਹੂੰ ਹੂੰ
ਜੇ ਫੇਰ ਵੀ ਛਾਲੇ ਠੀਕ ਨਹੀਂ ਹੋ ਰਹੇ ਤਾਂ ਇਹਦਾ ਮਤਲਬ ਕੋਈ ਨਾ ਕੋਈ ਦਿੱਕਤ ਹੈ, ਤੁਹਾਡਾ ਕੋਈ ਟੈਸਟ ਕਰਾਂਗੇ ਤਾਂ ਹੋ ਸਕਦਾ ਕੋਈ ਕੈਂਸਰ ਬਣਦਾ ਹੋਵੇ।
ਹੂੰ
ਕੈਂਸਰ ਵਾਲੇ ਮਰੀਜ਼ ਦੇ ਮੂੰਹ 'ਚ ਛਾਲੇ ਹੋਈ ਜਾਣਗੇ, ਠੀਕ ਨਹੀਂ ਹੋਣਗੇ।
ਹੂੰ
ਤੁਹਾਡਾ ਮੂੰਹ ਸੁੱਕਣਾ ਤਾਂ ਨਹੀਂ ਸ਼ੁਰੂ ਹੋ ਗਿਆ ਅਚਾਨਕ ਹੀ? ਤੁਸੀਂ ਠੀਕ ਸੀ ਪਰ ਅਚਾਨਕ ਹੀ ਤੁਹਾਡਾ ਮੂੰਹ ਸੁੱਕਣ ਲੱਗ ਪਿਆ, ਠੀਕ ਹੈ।
ਮੂੰਹ ਸੁੱਕਣ ਲੱਗ ਗਿਆ।
ਇਹ ਸਾਰੀਆਂ ਪ੍ਰੀ ਕੈਂਸਰਸ ਕੰਡੀਸ਼ਨਸ ਨੇ। ਤੁਹਾਡੇ ਮੂੰਹ ਦੇ ਵਿੱਚ ਜਿਵੇਂ ਮੈਂ ਦੱਸਿਆ ਕੂਲ ਲਿਪ ਜਰਦੇ ਵਾਲੇ, ਇਹਨਾਂ ਦੇ ਇੱਥੇ ਬਲੈਕ ਵਾਈਟ ਕਲਰ ਦੇ ਪੈਚਸ ਬਣ ਜਾਂਦੇ ਨੇ।
ਹੂੰ
ਇੱਥੋਂ ਫਿਰ ਵਾਈਟ ਲਾਈਨਾਂ ਪਿੱਛੇ ਜਾਂਦੀਆਂ ਨੇ, ਲਿਊਕੋਪਲੇਕੀਆ, ਲਾਈਕਨ ਪਲੈਨਸ, ਇਹ ਸਾਰੀਆਂ ਪ੍ਰੀ ਕੈਂਸਰਸ ਕੰਡੀਸ਼ਨਸ ਨੇ ਜਿਹੜੇ ਤੁਹਾਡੇ ਮੂੰਹ ਦੇ ਵਿੱਚ ਤੁਹਾਡੀ ਓਰਲ ਸਬਮਿਊਕਸ ਫਾਈਬਰੋਸਿਸ, ਮੂੰਹ ਖੁੱਲ੍ਹਣਾ ਬੰਦ ਹੋ ਜਾਂਦਾ।
ਹੂੰ ਹੂੰ
ਖਾਸ ਕਰਕੇ ਜਿੰਨੇ ਭਈਏ ਲੋਕ ਸਾਡੇ ਇੱਥੇ ਆਉਂਦੇ, ਸਾਡੇ ਕੋਲ ਆਉਂਦੇ ਆ, ਜਿੰਨੇ ਤੰਬਾਕੂ ਲਾਉਂਦੇ ਆ, ਬਹੁਤ ਬੀੜੀ ਪੀਂਦੇ ਆ, ਗਰਮ ਧੂੰਆਂ ਮੂੰਹ 'ਚ ਰੱਖਦੇ ਆ ਬਹੁਤ ਦੇਰ ਲਈ। ਜਿੱਦਾਂ ਭਾਜੀ ਤੰਦੂਰ ਹੋ ਜਾਂਦਾ ਨਾ, ਤੁਹਾਡਾ ਮੂੰਹ ਵੀ ਤੰਦੂਰ ਦਾ ਹੀ ਕੰਮ ਕਰਦਾ। ਤੁਹਾਡੇ ਮੂੰਹ 'ਚ ਧੂੰਆਂ ਇੰਨਾ ਗਰਮ ਰਹਿੰਦਾ ਇੱਥੇ, ਇਹ ਉਹ ਸਾਰੀਆਂ ਗੱਲ੍ਹਾਂ ਉਹਨਾਂ ਦੀਆਂ ਅਕੜ ਜਾਂਦੀਆਂ, ਮੂੰਹ ਹੀ ਨਹੀਂ ਖੁੱਲਦਾ।
ਹੂੰ ਹੂੰ ਹੂੰ
ਇਹ ਸਾਰੇ ਦੇ ਸਾਰੇ ਕੇਸ ਕਈ ਵਾਰੀ ਮਤਲਬ ਚਾਂਸਸ ਹੁੰਦੇ ਨੇ ਕਿ ਕੈਂਸਰ 'ਚ ਕਨਵਰਟ ਹੋ ਜਾਣ।
ਹੁੱਕੇ ਦਾ ਬਹੁਤ ਟ੍ਰੈਂਡ ਆ। ਮੈਨੂੰ ਸਮੋਕਿੰਗ ਤੋਂ ਤੁਹਾਡੀ ਗੱਲ ਤੋਂ ਆਇਆ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਆ, ਜ਼ਰੂਰ ਬੈਨ ਹੈ, ਪਰ ਮੈਂ ਲੁਧਿਆਣੇ ਤੋਂ ਆ ਤਾਂ ਮੈਂ ਦੇਖਦਾ ਉੱਥੇ ਆਮ ਰੈਸਟੋਰੈਂਟਸ 'ਚ ਮਿਲ ਜਾਂਦਾ।
ਜੀ ਹੂੰ
ਜ਼ਰੂਰ ਉਹ ਆਪਣੇ ਆਪ ਨੂੰ ਰੈਸਟੋਰੈਂਟ ਕਹਾਉਂਦੇ ਆ, ਪਰ ਹੁੱਕਾ ਬਾਹਰ ਬਣੇ ਪਏ ਆ, ਅਤੇ ਹੁੱਕੇ ਦੇ ਕਰਕੇ ਵੀ ਨੁਕਸਾਨ ਹੁੰਦਾ।
ਬਿਲਕੁਲ ਭਾਜੀ, ਜਿੱਦਾਂ ਸਿਗਰਟ ਦੇ ਪੈਕਟ ਦੇ ਉੱਤੇ ਓਰਲ ਕੈਂਸਰ ਦੀ ਫੋਟੋ ਛਪੀ ਹੋਈ ਹੈ ਤੇ ਉੱਤੇ ਲਿਖਿਆ ਹੋਇਆ ਕਿ ਸਿਹਤ ਲਈ ਪੀਣੀ ਹਾਨੀਕਾਰਕ ਹੈ, ਜਿੱਦਾਂ ਸ਼ਰਾਬ ਦੀ ਬੋਤਲ ਤੇ ਲਿਖਿਆ ਹੋਇਆ ਕਿ ਸਿਹਤ ਲਈ ਪੀਣੀ ਹਾਨੀਕਾਰਕ ਹੈ, ਉੱਦਾਂ ਹੀ ਉਹਨਾਂ ਨੇ ਵੀ ਸ਼ਾਇਦ ਲਿਖ ਕੇ ਲਾਇਆ ਹੋਊਗਾ ਵੀ ਹੁੱਕਾ ਸਿਹਤ ਲਈ ਹਾਨੀਕਾਰਕ ਹੈ, ਪਰ ਪਿਲਾਉਂਦੇ ਆ। ਸੋ ਇਹ ਕੁਛ ਇੱਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਕਿ ਗਲੈਮਰਾਈਜ਼ ਕਰਕੇ
ਗਲੈਮਰਾਈਜ਼ ਤਾਂ ਇੰਨਾ ਕਰ ਦਿੱਤਾ ਗਿਆ, ਪੰਦਰਾਂ ਪੰਦਰਾਂ ਸਾਲ ਦੇ ਬੱਚੇ ਜਿਹੜੀਆਂ ਆਪਣੇ ਸਕੂਲਸ ਦੀਆਂ ਪਾਰਟੀਆਂ ਕਰਦੇ ਆ, ਉਹਦੇ 'ਚ ਯੂਜ਼ ਹੋ ਰਿਹਾ ਉਹ।
ਜੀ ਜੀ ਇੱਕ ਵੇਪਿੰਗ ਵਗੈਰਾ ਕੁਛ ਕਹਿੰਦੇ ਹੈਗੇ ਆ,
ਹਾਂ, ਵੇਪ ਦਾ ਇੰਨਾ ਟ੍ਰੈਂਡ ਹੋਇਆ ਪਿਆ।
ਤੇ ਇਹ ਲੋਕ ਇਹਨੂੰ ਗਲੈਮਰਾਈਜ਼ ਕਰਕੇ ਇਹਨੂੰ ਇੱਕ ਸੋਸ਼ਲ ਸਿੰਬਲ ਬਣਾ ਕੇ, ਜਿੱਦਾਂ ਕਿ ਮੇਰੇ ਕੋਲ ਮਹਿੰਗਾ ਫੋਨ ਹੈ, ਮੇਰੇ ਕੋਲ ਵੱਡੀ ਕਾਰ ਹੈ, ਰੂਬੀਕੌਨ ਹੈ ਤੇ ਮੈਂ ਹੁੱਕਾ ਪੀਣਾ, ਇਹਦਾ ਮਤਲਬ ਅਸੀਂ ਘੈਂਟ ਹਾਂ।
ਹੂੰ
ਭਾਜੀ ਇਹ ਉਲਟਾ ਤੁਸੀਂ ਨਹੀਂ ਸਮਝ ਸਕਦੇ ਕੰਪਨੀਆਂ ਦੀ ਜਿਹੜੀ ਉਹ ਹੈ, ਮਤਲਬ ਮੈਂ ਸਾਜ਼ਿਸ਼ ਹੀ ਕਹੂੰਗਾ। ਤੁਸੀਂ ਜਿੰਨੀਆਂ ਮਰਜ਼ੀ ਫਿਲਮਾਂ ਦੇਖੋ ਪਿਛਲੇ ਪੰਜ ਸਾਲ ਦੀਆਂ, ਜਿਹੜੀ ਮਰਜ਼ੀ ਫਿਲਮ ਦੇਖ ਲਓ, ਤੁਹਾਨੂੰ ਜਿਹੜਾ ਐਕਟਰ ਹੈ ਉਹ ਸਿਗਰਟ ਪੀਂਦਾ ਦਿਖੇਗਾ।
ਹੂੰ
ਹਰ ਸੀਨ 'ਚ, ਹਰ ਦੂਜੇ ਸੀਨ 'ਚ ਉਹ ਸਿਗਰਟ ਜਗਾਏਗਾ, ਮਾਰੇਗਾ, ਕਸ਼ ਲਏਗਾ, ਸੁੱਟੇਗਾ, ਫਿਰ ਜਗਾਏਗਾ, ਫਿਰ ਉਹਦੇ ਨਾਲ ਦਾ ਪੀਏਗਾ, ਸਿਗਰਟ ਪੀਏਗਾ ਹੀ ਪੀਏਗਾ ਉਹ ਹਰ ਫਿਲਮ 'ਚ। ਉਹਦਾ ਕੋਈ ਮੰਤਵ ਵੀ ਨਹੀਂ ਹੁੰਦਾ। ਜੇ ਉਹ ਪੁਲਿਸ ਵਾਲਾ ਹੈ ਜਾਂ ਕੋਈ ਡਿਟੈਕਟਿਵ ਹੈ ਫਿਰ ਤਾਂ ਬਹੁਤ ਹੀ ਪੀਏਗਾ।
ਸਪਾਈ ਬਣਿਆ ਹੋਇਆ ਜੇ।
ਸਾਡੇ ਬਚਪਨ 'ਚ ਅਸੀਂ ਫਿਲਮਾਂ ਦੇਖਦੇ ਸੀ, ਜਿਹੜੇ ਵਿਲਨਸ ਹੁੰਦੇ ਸੀ ਉਹ ਪੀਂਦੇ ਸੀ, ਹੁਣ ਹੀਰੋ ਪੀਂਦੇ ਆ ਭਾਜੀ।
ਹੂੰ ਉਹ ਪੀਂਦੇ ਸੀ, ਬਿਲਕੁਲ ਸਹੀ ਗੱਲ। ਹੂੰ
ਹੁਣ ਜਦੋਂ ਤੁਹਾਡਾ ਹੀਰੋ ਸਿਗਰਟ ਪੀਏਗਾ ਤਾਂ ਤੁਹਾਡਾ ਬੱਚਾ ਕਿਉਂ ਨਹੀਂ ਪੀਏਗਾ? ਜਦੋਂ ਤੁਹਾਡਾ ਹੀਰੋ ਸਿਗਰਟ ਪੀ ਰਿਹਾ ਹੈ ਤਾਂ ਤੁਹਾਡਾ ਬੱਚਾ ਕਿਉਂ ਨਹੀਂ ਪੀਏਗਾ ਭਾਜੀ? ਜੇ ਤੁਹਾਡਾ ਹੀਰੋ ਬੰਦੂਕਾਂ ਚੱਕ ਕੇ ਗਾਣੇ ਗਾ ਰਿਹਾ ਹੈ ਤਾਂ ਤੁਹਾਡਾ ਬੱਚਾ ਬੰਦੂਕ ਕਿਉਂ ਨਹੀਂ ਲਹਿਰਾਏਗਾ? ਇਸ ਕਰਕੇ ਉਹਨਾਂ ਨੂੰ ਸਿਗਰਟ ਪਿਆਈ ਜਾ ਰਹੀ ਹੈ ਤਾਂ ਜੋ ਤੁਹਾਡੇ ਬੱਚੇ ਸਿਗਰਟਾਂ ਪੀਣ, ਤਾਂ ਜੋ ਉਹਨਾਂ ਦਾ ਸਮਾਨ ਵਿਕੇ। ਇਸ ਕਰਕੇ ਹੁੱਕਾਂ ਨੂੰ ਇੰਨਾ ਗਲੈਮਰਾਈਜ਼ ਕਰ ਰਿਹਾ ਹੈ, ਕਰ ਰਹੀ ਹੈ ਲੋਕ ਕਿ ਉਹਨਾਂ ਦਾ ਕੰਮ ਚੱਲੇ, ਹੋਰ ਹੁੱਕੇ ਖੁੱਲਣ। ਜਿੰਨੇ ਲੋਕ, ਇਹ ਬਹੁਤ ਵੱਡਾ ਸਿਸਟਮ ਹੈ, ਜਿੰਨਾ ਉਹ ਹੋਊਗਾ ਓਨੇ ਮਰਨਗੇ। ਪਹਿਲਾਂ ਭਾਜੀ ਤੁਹਾਡੇ ਬਚਪਨ ਦੇ ਵਿੱਚ ਕਿੰਨੇ ਕੁ ਹਾਰਟ ਦੇ ਹੌਸਪੀਟਲਸ ਹੁੰਦੇ ਸੀ, ਇੱਕ ਨਾਰਮਲ ਹੌਸਪੀਟਲਸ ਹੁੰਦੇ ਸੀ।
ਹੂੰ ਨੋ ਹਸਪੀਟਲ ਹੁੰਦੇ ਹਾਰਟ ਦੇ ਤਾਂ ਬਹੁਤ ਅਲੱਗ, ਬਹੁਤ ਘੱਟ ਸੀ।
ਫੇਰ ਹਨਾ ਜੀ, ਫੇਰ ਲੋਕਾਂ ਦਾ ਸ਼ਰਾਬ ਦਾ ਰੁਝਾਨ ਵੱਧ ਗਿਆ, ਖਾਣ ਪੀਣ ਦਾ ਰੁਝਾਨ ਹੋਰ, ਫਾਸਟ ਫੂਡਸ ਆ ਗਏ ਇਦਾਂ ਦੇ, ਹਾਰਟ ਖਰਾਬ ਹੋਣੇ ਸ਼ੁਰੂ ਹੋ ਗਏ, ਹਾਰਟ ਦੇ ਹਸਪੀਟਲਸ ਆ ਗਏ।
ਹੂੰ ਹੂੰ
ਹੁਣ ਸ਼ਰਾਬ ਦਾ ਤੇ ਹੁੱਕੇ ਦਾ ਜਾਂ ਤੰਬਾਕੂ ਦਾ ਇੰਨਾ ਰੁਝਾਨ ਵੱਧ ਗਿਆ, ਹੁਣ ਤੀਸਰਾ ਨੰਬਰ ਲੀਵਰ ਦਾ ਆ ਗਿਆ ਭਾਜੀ।
ਹਾਂ, ਲੀਵਰ ਦੇ ਹਸਪੀਟਲਸ ਬਣ ਗਏ।
ਹੁਣ ਲੀਵਰ ਦੇ ਹਸਪੀਟਲਸ ਹੋ ਗਏ, ਹੋ ਗਏ ਨਾ ਜੀ। ਇਹ ਟਾਰਗੇਟਸ ਨੇ, ਇਹ ਵੀਹ ਸਾਲ ਪਹਿਲਾਂ ਸੋਚਦੇ ਆ ਕਿ ਇਸ ਤੋਂ ਬਾਅਦ ਆਪਾਂ ਹੁਣ ਆਹ ਕੰਮ ਕਰਨਾ ਹੈ, ਫਿਰ ਆਹ ਕਰਨਾ। ਸੋ ਸਾਡੇ ਅਸੀਂ ਤਾਂ ਬਹੁਤ ਛੋਟੇ ਆ ਭਾਜੀ, ਸਾਡੀ ਸੋਚ ਉੱਥੇ ਤੱਕ ਨਹੀਂ ਜਾਂਦੀ ਜਿੱਥੇ ਤੱਕ ਇਹਨਾਂ ਇੰਡਸਟਰੀਲਿਸਟਾਂ ਦੀ ਸੋਚ ਜਾਂਦੀ ਹੈ।
ਫਿਰ ਮੈਡੀਕਲ ਸਾਇੰਸ ਦੇ ਵਿੱਚ ਜਿੰਨੇ ਵੀ ਫਿਰ ਤਾਂ ਹਸਪਤਾਲਾਂ ਵਾਲੇ ਵਿੱਚ ਹੀ ਰਲੇ ਹੋਏ ਆ।
ਹਸਪਤਾਲਾਂ ਵਾਲੇ ਤਾਂ ਨਹੀਂ ਰਲੇ ਹੋਏ, ਬਟ ਮੈਂ ਹੁਣ ਕਿਸੇ ਨੂੰ ਕਹਿ ਦੇਵਾਂ ਕੋਈ ਆਫੈਂਡਡ ਫੀਲ ਕਰੇ, ਉਹ ਤਾਂ ਖੁਦ ਪਿਆਦੇ ਆ ਭਾਜੀ। ਜਿਹੜੇ ਵੱਡੇ ਜਿਹੜੇ ਚੇਨਸ ਚਲਾਉਂਦੇ ਆ ਹਸਪੀਟਲਸ ਦੀਆਂ, ਜਿਹੜੇ ਖੁਦ ਬੀੜੀਆਂ ਸਿਗਰਟਾਂ ਵੀ ਬਣਾ ਰਹੇ ਨੇ, ਜਿਨ੍ਹਾਂ ਦੇ ਸ਼ਰਾਬ ਦੀਆਂ ਫੈਕਟਰੀਜ਼ ਵੀ ਨੇ, ਜਿਨ੍ਹਾਂ ਦੇ ਹਸਪੀਟਲਸ ਵੀ ਨੇ, ਕਿਉਂ ਨਹੀਂ ਚਲਾਣਗੇ? ਜੇ ਮੰਨ ਲਓ ਮੈਂ ਮੇਰਾ ਸ਼ਰਾਬ ਵੀ ਵਿਕੇ, ਮੇਰਾ ਸਿਗਰਟ ਵੀ ਵਿਕੇ, ਮੇਰਾ ਹਸਪੀਟਲ ਵੀ ਚੱਲੇ, ਤਾਂ ਮੈਂ ਕਹੂੰਗਾ ਮੇਰਾ ਸਾਰਾ ਕੁਝ ਹੀ ਵਿਕੇ। ਤਾਂ ਮੈਂ ਕੀ ਹੈ, ਮੈਂ ਇੱਕ ਹੀਰੋ ਨਹੀਂ ਫੜਨਾ, ਉਹਨੂੰ ਮੈਂ ਕਹਿਣਾ ਵੀ ਤੂੰ ਐਕਟਿੰਗ ਕਰ, ਖੈਣੀ ਖਾਓ, ਆ ਪਾਸ ਪਾਸ ਪਾਨ ਪਰਾਗ ਜੋ ਵੀ ਹੈ ਇਹਦੀ ਐਡ ਕਰੋ। ਲਾਹਨਤ ਤਾਂ ਉਹਨਾਂ ਦੇ ਉੱਤੇ ਜਿਹੜੇ ਕੁਝ ਪੈਸਿਆਂ ਵਾਸਤੇ ਇਦਾਂ ਦੇ ਕੰਮ ਕਰਦੇ ਆ, ਕਿਸੇ ਦੇ ਉਹਨੂੰ ਬਰਬਾਦ ਕਰਦੇ ਆ।
ਅਕਸ਼ੇ ਕੁਮਾਰ, ਟਾਈਗਰ ਸ਼ਰੋਫ ਵਰਗੇ ਜਿਹੜੇ ਫਿਟਨੈਸ ਫਰੀਕ ਨੇ, ਉਹਨਾਂ ਨੂੰ ਇਹੋ ਜਿਹੀਆਂ ਐਡਾਂ ਤੇ ਲਾ ਦਿੱਤੇ ਆ।
ਬਿਲਕੁਲ ਜੀ, ਦੇਖ ਲਓ, ਹਾਂ ਉਹ ਕਰਦੇ ਆ।
ਹੂੰ
ਸਲਮਾਨ ਖਾਨ ਤੱਕ ਨੇ ਕਰ ਦਿੱਤੀ, ਆਪਣਾ ਸ਼ਾਹਰੁਖ ਖਾਨ ਨੇ ਕਰ ਦਿੱਤੀ। ਇਹ ਤਾਂ ਮਤਲਬ ਕੋਈ ਹੋਈ ਹੈ ਜਿਹੜਾ ਅਨਿਲ ਕਪੂਰ ਨੂੰ ਤੁਸੀਂ ਦਿਖਾਓ ਕਿੱਥੇ ਕਰਦਾ ਹੋ ਕਦੇ ਕੋਈ ਐਡ ਇਦਾਂ ਦੀ, ਵਧੀਆ ਬੰਦਾ ਉਹ। ਸਚਿਨ ਤੇਂਦੁਲਕਰ ਹੋ ਗਿਆ,
ਮੈਂ ਸਚਿਨ ਤੇਂਦੁਲਕਰ ਦਾ ਹੀ ਨਾਲ ਲਗਾਈ, ਉਹਨੇ ਕਦੇ ਨਹੀਂ ਕੀਤੀ।
ਸਚਿਨ ਤੇਂਦੁਲਕਰ ਹੋ ਗਿਆ। ਸਾਡੇ ਉੱਥੇ ਮੁੰਬਈ ਦੇ ਇੱਕ ਡੈਂਟਿਸਟ ਨੇ, ਉਹ ਮੈਂ ਉਹਨਾਂ ਦੀ ਕਿਤੇ ਸੁਣ ਰਿਹਾ ਸੀ ਗੱਲ, ਉਹ ਕਹਿੰਦੇ ਸੀ ਉਹਨੂੰ ਬਲੈਂਕ ਚੈੱਕ ਦੇ ਦਿੱਤਾ ਸੀਗਾ, ਉਹਨਾਂ ਦੇ ਪੇਸ਼ੈਂਟ ਆ ਉਹ ਸਚਿਨ, ਕਹਿੰਦੇ ਉਹਨੂੰ ਬਲੈਂਕ ਚੈੱਕ ਦੇ ਦਿੱਤਾ ਸੀਗਾ ਉਹਨੂੰ, ਉਹਨੇ ਵਾਪਸ ਕਰਤਾ, ਕਹਿੰਦਾ ਨਹੀਂ।
ਹਾਂ,
ਸੋ ਸਾਡੇ ਬਹੁਤ ਵੱਡੇ ਵੱਡੇ ਸਿੰਗਰਸ ਨੇ ਪੰਜਾਬੀ ਦੇ ਵਿੱਚ ਨੇ ਜਿਹੜੇ ਕਿ ਨਹੀਂ ਗਲਤ ਚੀਜ਼ਾਂ ਨੂੰ ਪ੍ਰਮੋਟ ਕਰਦੇ, ਪਰ ਕਈ ਚੀਜ਼ ਨੇ ਜਿਹੜੇ ਪ੍ਰਮੋਟ ਕਰਦੇ ਨੇ, ਹੈਨਾ।
ਕਰੇ ਕਰਦਾ।
ਸੋ ਇਹ ਚੀਜ਼ਾਂ ਦਾ ਸਾਡੀ ਆਤਮ ਕੋਈ ਜ਼ਮੀਰ ਦੀ ਗੱਲ ਹੈ ਭਾਜੀ। ਜ਼ਿੰਦਗੀ ਤਾਂ ਤੁਹਾਨੂੰ ਰੱਬ ਨੇ ਉਨੀ ਕੀ ਦਿੱਤੀ ਹੈ, ਤੁਸੀਂ ਵੀ ਜਨਮ ਲਿਆ, ਤੁਸੀਂ ਵੀ ਮਰ ਜਾਣਾ ਹੈ। ਘੱਟੋ ਘੱਟ ਇਹ ਇਹੋ ਜਿਹਾ ਕੁਝ ਕਰਕੇ ਜਾਓ ਕਿ ਤੁਹਾਡਾ ਮਤਲਬ ਕੋਈ ਕਰਮ ਬੋਲੇ ਤੁਹਾਡਾ ਪਿੱਛੋਂ। ਤੁਹਾਨੂੰ ਜਿਹੜਾ ਐਕਟਰ ਹੈ ਉਹ ਸਿਗਰਟ ਪੀਂਦਾ ਦਿਖੇਗਾ
ਹੂੰ
ਹਰ ਸੀਨ 'ਚ, ਹਰ ਦੂਜੇ ਸੀਨ 'ਚ ਉਹ ਸਿਗਰਟ ਜਗਾਏਗਾ, ਮਾਰੇਗਾ, ਕਸ਼ ਲਏਗਾ, ਸੁੱਟੇਗਾ, ਫਿਰ ਜਗਾਏਗਾ, ਫਿਰ ਉਹਦੇ ਨਾਲ ਦਾ ਪੀਏਗਾ, ਸਿਗਰਟ ਪੀਏਗਾ ਹੀ ਪੀਏਗਾ ਉਹ ਹਰ ਫਿਲਮ 'ਚ। ਉਹਦਾ ਕੋਈ ਮੰਤਵ ਵੀ ਨਹੀਂ ਹੁੰਦਾ। ਜੇ ਉਹ ਪੁਲਿਸ ਵਾਲਾ ਹੈ ਜਾਂ ਕੋਈ ਡਿਟੈਕਟਿਵ ਹੈ ਫਿਰ ਤਾਂ ਬਹੁਤ ਹੀ ਪੀਏਗਾ।
ਸਪਾਈ ਬਣਿਆ ਹੋਇਆ ਜੇ।
ਸਾਡੇ ਬਚਪਨ 'ਚ ਅਸੀਂ ਫਿਲਮਾਂ ਦੇਖਦੇ ਸੀ, ਜਿਹੜੇ ਵਿਲਨਸ ਹੁੰਦੇ ਸੀ ਉਹ ਪੀਂਦੇ ਸੀ, ਹੁਣ ਹੀਰੋ ਪੀਂਦੇ ਭਾਜੀ।
ਹੂੰ ਉਹ ਪੀਂਦੇ ਸੀ, ਬਿਲਕੁਲ ਸਹੀ ਗੱਲ। ਹੂੰ
ਹੁਣ ਜਦੋਂ ਤੁਹਾਡਾ ਹੀਰੋ ਸਿਗਰਟ ਪੀਏਗਾ ਤਾਂ ਤੁਹਾਡਾ ਬੱਚਾ ਕਿਉਂ ਨਹੀਂ ਪੀਏਗਾ?
ਜਦੋਂ ਤੁਹਾਡਾ ਹੀਰੋ ਸਿਗਰਟ ਪੀ ਰਿਹਾ ਹੈ ਤਾਂ ਤੁਹਾਡਾ ਬੱਚਾ ਕਿਉਂ ਨਹੀਂ ਪੀਏਗਾ ਭਾਜੀ? ਜੇ ਤੁਹਾਡਾ ਹੀਰੋ ਬੰਦੂਕਾਂ ਚੱਕ ਕੇ ਗਾਣੇ ਗਾ ਰਿਹਾ ਹੈ ਤਾਂ ਤੁਹਾਡਾ ਬੱਚਾ ਬੰਦੂਕ ਕਿਉਂ ਨਹੀਂ ਲਹਿਰਾਏਗਾ? ਇਸ ਕਰਕੇ ਉਹਨਾਂ ਨੂੰ ਸਿਗਰਟ ਪਿਆਈ ਜਾ ਰਹੀ ਹੈ ਤਾਂ ਜੋ ਤੁਹਾਡੇ ਬੱਚੇ ਸਿਗਰਟਾਂ ਪੀਣ, ਤਾਂ ਜੋ ਉਹਨਾਂ ਦਾ ਸਮਾਨ ਵਿਕੇ। ਇਸ ਕਰਕੇ ਹੁੱਕਾ ਨੂੰ ਇੰਨਾ ਗਲੈਮਰਾਈਜ਼ ਕਰ ਰਿਹਾ ਹੈ, ਕਰ ਰਹੀ ਹੈ ਲੋਕ ਕਿ ਉਹਨਾਂ ਦਾ ਕੰਮ ਚੱਲੇ, ਹੋਰ ਹੁੱਕੇ ਖੁੱਲਣ। ਜਿੰਨੇ ਲੋਕ, ਇਹ ਬਹੁਤ ਵੱਡਾ ਸਿਸਟਮ ਹੈ, ਜਿੰਨਾ ਉਹ ਹੋਊਗਾ ਓਨੇ ਮਰਨਗੇ। ਪਹਿਲਾਂ ਭਾਜੀ ਤੁਹਾਡੇ ਬਚਪਨ ਦੇ ਵਿੱਚ ਕਿੰਨੇ ਕੁ ਹਾਰਟ ਦੇ ਹਸਪੀਟਲਸ ਹੁੰਦੇ ਸੀ, ਇੱਕ ਨਾਰਮਲ ਹਸਪੀਟਲਸ ਹੁੰਦੇ ਸੀ।
ਹੂੰ ਨੋ ਹਸਪੀਟਲ ਹੁੰਦੇ ਹਾਰਟ ਦੇ ਤਾਂ ਬਹੁਤ ਅਲੱਗ, ਬਹੁਤ ਘੱਟ ਸੀ।
ਫੇਰ ਹਨਾ ਜੀ, ਫੇਰ ਲੋਕਾਂ ਦਾ ਸ਼ਰਾਬ ਦਾ ਰੁਝਾਨ ਵੱਧ ਗਿਆ, ਖਾਣ ਪੀਣ ਦਾ ਰੁਝਾਨ, ਹੋਰ ਫਾਸਟ ਫੂਡਸ ਆ ਗਏ ਇਦਾਂ ਦੇ, ਹਾਰਟ ਖਰਾਬ ਹੋਣੇ ਸ਼ੁਰੂ ਹੋ ਗਏ, ਹਾਰਟ ਦੇ ਹਸਪੀਟਲਸ ਆ ਗਏ।
ਹੂੰ ਹੂੰ
ਹੁਣ ਸ਼ਰਾਬ ਦਾ ਤੇ ਹੁੱਕੇ ਦਾ ਜਾਂ ਤੰਬਾਕੂ ਦਾ ਇੰਨਾ ਰੁਝਾਨ ਵੱਧ ਗਿਆ, ਹੁਣ ਤੀਸਰਾ ਨੰਬਰ ਲੀਵਰ ਦਾ ਆ ਗਿਆ ਭਾਜੀ।
ਹਾਂ, ਲੀਵਰ ਦੇ ਹਸਪੀਟਲਸ ਬਣ ਗਏ।
ਹੁਣ ਲੀਵਰ ਦੇ ਹਸਪੀਟਲਸ ਹੋ ਗਏ, ਹੋ ਗਏ ਨਾ ਜੀ। ਇਹ ਟਾਰਗੇਟਸ ਨੇ, ਇਹ ਵੀਹ ਸਾਲ ਪਹਿਲਾਂ ਸੋਚਦੇ ਆ ਕਿ ਇਸ ਤੋਂ ਬਾਅਦ ਆਪਾਂ ਹੁਣ ਆਹ ਕੰਮ ਕਰਨਾ ਹੈ, ਫਿਰ ਆਹ ਕਰਨਾ। ਸੋ ਸਾਡੇ, ਅਸੀਂ ਤਾਂ ਬਹੁਤ ਛੋਟੇ ਆ ਭਾਜੀ, ਸਾਡੀ ਸੋਚ ਉੱਥੇ ਤੱਕ ਨਹੀਂ ਜਾਂਦੀ ਜਿੱਥੇ ਤੱਕ ਇਹਨਾਂ ਇੰਡਸਟਰੀਲਿਸਟਾਂ ਦੀ ਸੋਚ ਜਾਂਦੀ ਹੈ।
ਫਿਰ ਮੈਡੀਕਲ ਸਾਇੰਸ ਦੇ ਵਿੱਚ ਜਿੰਨੇ ਵੀ, ਫਿਰ ਤਾਂ ਹਸਪਤਾਲਾਂ ਵਾਲੇ ਵਿੱਚ ਹੀ ਰਲੇ ਹੋਏ ਆ।
ਹਸਪਤਾਲਾਂ ਵਾਲੇ ਤਾਂ ਨਹੀਂ ਰਲੇ ਹੋਏ, ਬਟ ਮੈਂ ਹੁਣ ਕਿਸੇ ਨੂੰ ਕਹਿ ਦੇਵਾਂ ਕੋਈ ਆਫੈਂਡਡ ਫੀਲ ਕਰੇ, ਉਹ ਤਾਂ ਖੁਦ ਪਿਆਦੇ ਆ ਭਾਜੀ। ਜਿਹੜੇ ਵੱਡੇ ਜਿਹੜੇ ਚੇਨਸ ਚਲਾਉਂਦੇ ਆ ਹਸਪੀਟਲਸ ਦੀਆਂ, ਜਿਹੜੇ ਖੁਦ ਬੀੜੀਆਂ ਸਿਗਰਟਾਂ ਵੀ ਬਣਾ ਰਹੇ ਨੇ, ਜਿਨ੍ਹਾਂ ਦੇ ਸ਼ਰਾਬ ਦੀਆਂ ਫੈਕਟਰੀਜ਼ ਵੀ ਨੇ, ਜਿਨ੍ਹਾਂ ਦੇ ਹਸਪੀਟਲਸ ਵੀ ਨੇ, ਕਿਉਂ ਨਹੀਂ ਚਲਾਣਗੇ? ਜੇ ਮੰਨ ਲਓ ਮੈਂ ਮੇਰਾ ਸ਼ਰਾਬ ਵੀ ਵਿਕੇ, ਮੇਰਾ ਸਿਗਰਟ ਵੀ ਵਿਕੇ, ਮੇਰਾ ਹਸਪੀਟਲ ਵੀ ਚੱਲੇ, ਤਾਂ ਮੈਂ ਕਹੂੰਗਾ ਮੇਰਾ ਸਾਰਾ ਕੁਝ ਹੀ ਵਿਕੇ। ਤਾਂ ਮੈਂ ਕੀ ਹੈ, ਮੈਂ ਇੱਕ ਹੀਰੋ ਨਹੀਂ ਫੜਨਾ, ਉਹਨੂੰ ਮੈਂ ਕਹਿਣਾ ਵੀ ਤੂੰ ਐਕਟਿੰਗ ਕਰ, ਖੈਨੀ ਖਾਓ, ਆ ਪਾਸ ਪਾਸ ਪਾਨ ਪਰਾਗ ਜੋ ਵੀ ਹੈ ਇਹਦੀ ਐਡ ਕਰੋ। ਲਾਹਨਤ ਤਾਂ ਉਹਨਾਂ ਦੇ ਉੱਤੇ ਜਿਹੜੇ ਕੁਝ ਪੈਸਿਆਂ ਵਾਸਤੇ ਇਦਾਂ ਦੇ ਕੰਮ ਕਰਦੇ ਆ, ਕਿਸੇ ਦੇ ਉਹਨੂੰ ਬਰਬਾਦ ਕਰਦੇ ਆ।
ਅਕਸ਼ੇ ਕੁਮਾਰ, ਟਾਈਗਰ ਸ਼ਰੋਫ ਵਰਗੇ ਜਿਹੜੇ ਫਿਟਨੈਸ ਫਰੀਕ ਨੇ, ਉਹਨਾਂ ਨੂੰ ਇਹੋ ਜਿਹੀਆਂ ਐਡਾਂ ਤੇ ਲਾ ਦਿੱਤੇ ਆ।
ਬਿਲਕੁਲ ਜੀ, ਦੇਖ ਲਓ, ਹਾਂ ਉਹ ਕਰਦੇ ਆ।
ਹੂੰ
ਸਲਮਾਨ ਖਾਨ ਤੱਕ ਨੇ ਕਰ ਦਿੱਤੀ, ਆਪਣਾ ਸ਼ਾਹਰੁਖ ਖਾਨ ਨੇ ਕਰ ਦਿੱਤੀ। ਇਹ ਤਾਂ ਮਤਲਬ ਕੋਈ ਹੋਈ ਹੈ ਜਿਹੜਾ ਅਨਿਲ ਕਪੂਰ ਨੂੰ ਤੁਸੀਂ ਦਿਖਾਓ ਕਿੱਥੇ ਕਰਦਾ ਹੋ ਕਦੇ ਕੋਈ ਐਡ ਇਦਾਂ ਦੀ, ਵਧੀਆ ਬੰਦਾ ਉਹ। ਸਚਿਨ ਤੇਂਦੁਲਕਰ ਹੋ ਗਿਆ,
ਮੈਂ ਸਚਿਨ ਤੇਂਦੁਲਕਰ ਦਾ ਹੀ ਨਾਂ ਲੈਣ ਲੱਗਾ ਸੀ, ਉਹਨੇ ਕਦੇ ਨਹੀਂ ਕੀਤਾ।
ਸਚਿਨ ਤੇਂਦੁਲਕਰ ਹੋ ਗਿਆ। ਸਾਡੇ ਉੱਥੇ ਮੁੰਬਈ ਦੇ ਇੱਕ ਡੈਂਟਿਸਟ ਨੇ, ਉਹ ਮੈਂ ਉਹਨਾਂ ਦੀ ਕਿਤੇ ਸੁਣ ਰਿਹਾ ਸੀ ਗੱਲ, ਉਹ ਕਹਿੰਦੇ ਸੀ ਉਹਨੂੰ ਬਲੈਂਕ ਚੈੱਕ ਦੇ ਦਿੱਤਾ ਸੀਗਾ, ਉਹਨਾਂ ਦੇ ਪੇਸ਼ੈਂਟ ਆ ਉਹ ਸਚਿਨ।
ਹਾਂ।